ਮੈਂ ਮੁਖਵੰਤ ਸਿੰਘ ਨਾਗੀ, ਧਾਰੀਵਾਲ ਗਾਂਧੀ ਗਰਾਊਂਡ ਦੇ ਨਜ਼ਦੀਕ ਹੀ ਰਹਿੰਦੇ ਆ ਤੇ ਅਸੀਂ ਜਿਹੜੇ ਹੈਗੇ ਆ ਮਤਲਬ ਸੀਨੀਅਰ ਸਿਟੀਜ਼ਨ, ਅਸੀਂ ਚਾਰ ਪੰਜ ਜਣੇ ਇੱਥੇ ਗਾਂਧੀ ਗਰਾਊਂਡ 'ਚ ਰੋਜ਼ ਸੈਰ ਕਰਨ ਆਉਂਦੇ ਆ ਤੇ ਇੱਥੇ ਸੈਰ ਕਰਨ ਦੇ ਤੇ ਕੁੱਤਿਆਂ ਦੀ ਇੰਨੀ ਦਹਿਸ਼ਤ ਪਈ ਹੋਈ ਆ ਵੀ 20-25 ਕੁੱਤੇ ਇੱਥੇ ਪਏ ਫਿਰਦੇ ਨੇ, ਸਾਰੇ ਮੁਹੱਲੇ ਦੇ ਆਣ ਕੇ ਇੱਥੇ ਫਿਰਦੇ ਨੇ, ਕੁੱਤੇ ਫਿਰਦੇ ਨੇ। ਇੱਕ ਕੁੱਤੀ ਆ, ਦੋ ਤਿੰਨ 10-12 ਕੁੱਤੇ ਨੇ ਤੇ ਚਾਰ ਪੰਜ ਕੁੱਤੀਆਂ ਨੇ। ਇੱਕ ਕੁੱਤੀ ਸੂਈ ਹੋਈ ਆ, ਉਹ ਸਾਰਿਆਂ ਨੂੰ ਵੱਢਦੀ ਆ। ਆ ਮੈਂ ਜਿੱਥੇ ਖੜਾ ਵਾਂ ਇਸ ਵੇਲੇ ਆ ਸਕੂਲ ਵਾ ਜੀ, ਗੌਰਮੈਂਟ ਦਾ ਸੀਨੀਅਰ ਸੈਕੰਡਰੀ ਸਕੂਲ ਹੈਗਾ ਵਾ ਇੱਥੇ ਜਿੱਥੇ ਮੈਂ ਖੜਾ ਵਾਂ। ਇਹਨਾਂ ਦੇ ਬੱਚਿਆਂ ਨੂੰ ਵੀ ਕੱਲ੍ਹ ਹੀ ਅਜੇ ਇੱਕ ਬੱਚੇ ਨੂੰ ਵੱਢ ਕੇ ਤੇ ਲੱਤ ਨੂੰ ਵੱਢ ਕੇ ਉਹਦੀ ਬੋਟੀ ਕੱਢ ਕੇ ਲੈ ਗਈ ਆ ਕੁੱਤੀ ਜਿਹੜੀ ਉਹ ਵਾ। ਤੇ ਕੋਈ ਵੀ ਪ੍ਰਸ਼ਾਸਨ ਇਸ ਵੱਲ ਧਿਆਨ ਨਹੀਂ ਦੇ ਰਿਹਾ। ਸਕੂਲ ਵਾਲੇ ਸਟਾਫ ਨੇ ਵੀ, ਪ੍ਰਿੰਸੀਪਲ ਹੋਣਾਂ ਨੇ ਵੀ ਇਸ ਬਾਰੇ ਕੰਪਲੇਂਟਾਂ ਕੀਤੀਆਂ ਨੇ ਤੇ ਕੋਈ ਇਸ ਬਾਰੇ ਕੋਈ ਨਹੀਂ ਸੁਣਦਾ ਪਿਆ। ਅੱਜ ਮੈਂ ਵੀ ਸਵੇਰੇ ਜਾਣ ਡਿਆ ਹੋਇਆ ਤੇ ਮੈਂ ਆਰਾਮ ਨਾਲ ਸੈਰ ਕਰਨ ਡਿਆ ਹਾਂ ਤੇ ਮੈਨੂੰ ਮਗਰੋਂ ਆਣ ਕੇ ਲੱਤ ਤੇ ਪੈ ਕੇ ਤੇ ਵੱਢ ਕੇ ਉਹ ਨਾਲ ਹੀ ਚਿਲਕ ਲਾ ਕੇ ਤੇ ਲੈ ਗਈ ਆ। ਤੇ ਅਸੀਂ ਸਾਰੇ ਸ਼ਹਿਰ ਨਿਵਾਸੀ ਇੱਥੇ ਖਲੋਤੇ ਹਾਂ ਜਿਹੜੇ ਆ, ਪ੍ਰਸ਼ਾਸਨ ਅੱਗੇ ਅਪੀਲ ਕਰਨੇ ਆ, ਕਮੇਟੀ ਘਰ ਅੱਗੇ ਵੀ, ਡੀਸੀ ਸਾਹਿਬ ਅੱਗੇ ਵੀ, ਵੀ ਇਹਨਾਂ ਦੇ ਜ਼ਰੂਰ ਇਲਾਜ ਕੀਤਾ ਜਾਵੇ, ਕਿਉਂਕਿ ਇਹ ਬੱਚਿਆਂ ਦਾ ਸਕੂਲ ਹੈ। ਇੱਥੇ ਸਟਾਫ ਨੂੰ ਵੀ ਪੈਂਦੇ ਨੇ, ਸਟਾਫ ਨੂੰ ਵੀ ਦੋ ਤਿੰਨ ਵਾਰੀ ਵੱਢਿਆ ਜੇ ਤੇ ਬੱਚਿਆਂ ਨੂੰ ਵੀ ਤਿੰਨ ਚਾਰ ਵਾਰੀ ਵੱਢ ਕੇ, ਤੇ ਕੱਲ੍ਹ ਵੀ ਇੱਕ ਵੱਢਿਆ ਤੇ ਬੋਟੀ ਵੱਢੀ ਆ ਬੱਚੇ ਦੀ, ਤੇ ਉਹ ਵੀ ਜਿਹੜਾ ਵਿਚਾਰਾ ਅਜੇ ਹਸਪਤਾਲ ਪਿਆ ਜੇ, ਗਰੀਬ ਬੱਚਾ ਜੇ, ਨਾ ਉਹਦੇ ਕੋਲ ਇਲਾਜ ਜੋਗੇ ਪੈਸੇ ਜੇ ਤੇ ਨਾ ਕੁਛ ਇਲਾਜ ਜੇ। ਤੇ ਇਹ ਅਵਾਰਾ ਕੁੱਤੇ ਨੇ ਜੀ ਸਾਰੇ।
ਤੇ ਜੇ ਕੁੱਤੇ ਅਵਾਰਾ ਨੇ ਕਿ ਜਾਂ ਕਿੰਨੇ ਕੁੱਤੇ?
ਇਹ ਮੇਰੇ ਖਿਆਲ 15-20 ਕੁੱਤੇ ਨੇ ਜੀ ਇੱਥੇ ਪਏ ਫਿਰਦੇ ਨੇ ਜੀ ਗਾਂਧੀ ਗਰਾਊਂਡ 'ਚ।
ਝੁੰਡ ਬਣਾ ਕੇ ਪੈ ਜਾਂਦੇ।
ਝੁੰਡ ਬਣਾ ਕੇ ਪੈ ਜਾਂਦੇ ਨੇ ਜੀ ਵਿੱਚ। ਮੈਂ ਸੈਰ ਕਰਨ ਡਿਆ ਤੇ ਮੈਨੂੰ ਮੇਰੇ ਨਾਲ ਕੇਵਲ ਸ਼ਰਮਾ ਜੀ ਸੀਗੇ, ਨਾਲ ਬੈਠੇ ਸੀ ਗਰਾਊਂਡ ਦੇ ਉੱਤੇ। ਫਿਰ ਉਹਨਾਂ ਨੇ ਆਣ ਕੇ ਸੋਟੀ ਉਹਨਾਂ ਦੇ ਹੱਥ 'ਚ ਸੀ ਤੇ ਉਹਨਾਂ ਨੇ ਮੈਨੂੰ ਉੱਥੋਂ ਆਣ ਕੇ ਤੇ ਛਡਾਇਆ ਤੇ ਮੈਨੂੰ ਤੇ ਫੜ ਕੇ ਉਹਨਾਂ ਨੇ ਢਾਹ ਲਿਆ ਸੀ, ਲੰਮੇ ਪਾ ਲਿਆ ਸੀ ਜੀ ਕੁੱਤੇ ਨੇ ਜੀ ਇਹਨੂੰ।
ਕਾਫੀ ਜ਼ਖਮ?
ਹਾਂਜੀ, ਮੇਰੇ ਅਜੇ ਤੱਕ ਮੇਰੇ ਕੋਲ ਤੁਰਿਆ ਨਹੀਂ ਜਾਣ ਡਿਆ, ਲੱਤਾਂ ਮੇਰੇ ਕੋਹਨੀ ਤੇ ਸੱਟ ਲੱਗੀ ਆ, ਮਗਰ ਪਿੱਠ ਤੇ ਸੱਟ ਲੱਗੀ ਆ ਜੀ, ਤੋਂ ਤੁਰਿਆ ਨਹੀਂ ਜਾਣ ਡਿਆ ਅਜੇ ਤੱਕ।
ਮੈਂ ਸਤੀਸ਼ ਸ਼ਰਮਾ, ਸਾਬਕਾ ਪ੍ਰਧਾਨ ਨਗਰਪਾਲਿਕਾ ਧਾਰੀਵਾਲ, ਗਲੀ ਗਾਂਧੀ ਗਰਾਊਂਡ ਦਾ ਰਹਿਣ ਵਾਲਾ ਵਾਂ ਤੇ ਇੱਥੇ ਬੜੇ ਕੇ 15-16 ਜਿਹੜੇ ਆ ਡੌਗਸ ਆ, ਜਿਹੜੇ ਬੱਚਿਆਂ ਨੂੰ ਔਰ ਜਿੰਨੇ ਵੀ ਸੀਨੀਅਰ ਸਿਟੀਜ਼ਨ ਜਾਂ ਮੁਹੱਲੇ ਵਾਲਿਆਂ ਨੂੰ ਬਹੁਤ ਬਾਈਟ ਕਰਦੇ ਆ ਤੇ ਇੱਥੇ 15-16 ਬੱਚਿਆਂ ਨੂੰ ਵੀ ਤੇ ਇੱਥੇ ਸਕੂਲ ਦੇ ਨੂੰ 4-5 ਦਿਨ ਦੇ ਵਿੱਚ ਕੱਟ ਦਿੱਤਾ। ਅੱਜ ਸਰਦਾਰ ਮੁਖਵੰਤ ਸਿੰਘ ਨਾਗੀ ਜੀ ਲੰਘਣ ਡੇ ਸੀ ਤੇ ਇਹਨਾਂ ਨੂੰ ਵੀ ਉਸ ਕੁੱਤੇ ਨੇ ਕੱਟਿਆ, ਜਦ ਕਿ ਆਪਾਂ ਇਸ ਦੀ ਬੜੀ ਅੱਗੇ ਵੀ ਗੁਹਾਰ ਲਾਉਂਦੇ ਰਹੇ ਹਾਂ ਤੇ ਕਿਸੇ ਨੇ ਵੀ ਅੱਜ ਤੱਕ ਇਹਦਾ ਹੱਲ ਨਹੀਂ ਕੀਤਾ। ਆਪਾਂ ਪ੍ਰਸ਼ਾਸਨ ਅੱਗੇ ਫਿਰ ਗੁਹਾਰ ਨਾਲ ਕਹਿੰਦੇ ਹਾਂ ਕਿ ਇਹਨਾਂ ਦਾ ਹੱਲ ਕੀਤਾ ਜਾਵੇ ਤੇ ਸਕੂਲ ਦੇ ਬੱਚਿਆਂ ਨੂੰ ਸੇਫਲੀ ਬਚਾਇਆ ਜਾਵੇ, ਕਿਉਂਕਿ ਬੱਚਿਆਂ ਦੇ ਆਉਣ ਜਾਣ ਦਾ ਰਸਤਾ ਹੀ ਇਹ ਵਾ, ਜਿਹਦੇ ਕਰਕੇ ਬੱਚਿਆਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ। ਧੰਨਵਾਦ। ਜਿਹੜੇ ਜਿਹੜੇ ਲੋਕ ਸਵੇਰੇ ਮੰਦਿਰ ਜਾਂਦੇ ਆ, ਉਹ ਵੀ ਦਹਿਸ਼ਤ ਦੇ ਵਿੱਚ ਜਾਂਦੇ ਆ, ਗਰਾਊਂਡ ਦੇ ਵਿੱਚੋਂ ਲੰਘੇ ਤੇ ਸਾਰਾ ਰਸਤਾ ਤੇ ਗਰਾਊਂਡ ਦੇ ਵਿੱਚੋਂ ਦੀ ਆ, ਲੇਕਿਨ ਜਿਹੜੇ ਲੋਕ ਆਉਂਦੇ ਆ, ਉੱਤੋਂ ਦੀ ਗਲੀ ਥਾਣੀ ਹੋ ਕੇ ਵੱਲ ਕੱਟ ਕੇ ਆਉਂਦੇ ਆ। ਉਹ ਵੀ ਸਾਨੂੰ ਇਹੋ ਹੀ ਬਾਰ-ਬਾਰ ਕਹਿੰਦੇ ਆ ਵੀ ਪ੍ਰਧਾਨ ਜੀ, ਕਰੋ ਇਹਦਾ ਹੱਲ। ਆਪਾਂ ਤੇ ਕਿਹਨਾਂ ਕਮੇਟੀ ਨੂੰ ਕਹਿ ਸਕਦੇ ਹਾਂ। ਕਮੇਟੀ ਨੂੰ ਅੱਜ ਵੀ ਕਿਹਾ, ਉਹ ਕਹਿੰਦੇ ਆ ਜੀ ਅੱਜ ਹੱਲ ਕਰ ਦਿੰਦੇ ਆ।